ਉਹ ਨਹੀਂ ਫੜ ਕੇ ਨਾ ਹੁੰਨੇ ਚਾਹਤਾ ਮੇਰੇਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਰਿਹਾ ਸੀ ਸਾਡਾ ਇਹ ਜੜੀਆਂ ਤੁਹਾਨੂੰ ਕਿ ਜਾਣੀ ਕਰਕੇ ਰੋਕਿਆ ਨਾ ਇਹ ਜੜੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੂੰ ਹੀ ਹੋਰ ਦਿਨ ਫੇਰ ਨੰਗੇ ਆਹ ਉੱਥੇ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਹਿੰਦਾ ਰਾਜੇ ਤੂ ਮੇਰੇ ਕੱਟੀਆਂ ਆਉਂਦੇ ਨਹੀਂ ਕਰੇ ਮੂੰਹ ਦੇ ਨਹੀਂ ਨਿਖਾਰਦੇ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਦੀ ਪਾਈ ਲੈਂਦਾ ਨਾ ਆਹ ਪਾਣੀ ਮੈਂ ਵਰਦੀ ਚ ਹੁੰਦਾ ਨਹੀਂ ਹੈ ਨਹੀਂ ਹੁੰਦਾ ਅਜੇ ਤੱਕ ਨਹੀਂ ਪਾਈ ਸਾਹੀ ਵਰਦੀ ਜਾਨ ਸਾਡੀ ਹੁੰਦਾ ਏਸ ਦੀ ਨਾਗਰ ਸਾ ਇੱਥੇ ਨਾ ਰਖਦਾ ਹਾਂ ਆਪਰੇਸ਼ਨ ਟੀਮ ਚ ਲੈ ਆਓ ਗੱਲ ਕਰੀਂ ਨਾ ਗੱਲ ਕਰੀਂ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜੇ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਗੱਡੀਆਂ ਚਾਹੀਦੀ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਦੇ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ ਬੁਲਵਾ ਦੋ ਅਫਸਰ ਆ ਗਿਆ ਤੇ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਅਫਸਰਾਂ ਨੇ ਲਗਾਵਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਨੇ ਵਾਂ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋਗੇ ਮੇਰੀਆਂ ਮਾਣੋ ਹੀ ਪਈ ਜੀ ਸਾਨੂੰ ਕਿਹਨੂੰ ਤਾਂ ਲਿਖਿਆ ਤਰੇ ਤੁਸੀਂ ਉਹ ਮੈਂ ਇਹਨੂੰ 20 ਨਹੀਂ ਦੱਸਿਆ ਇਹਨੂੰ ਕਿੰਨੀ ਗਰੀ ਦੱਸਿਆ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹਾਂ ਸਾਨੂੰ ਕਿਹੜੀ ਗੱਲ ਮੈਨੂੰ ਰੋਕਿਆ ਮੈਂ ਸਾਈਡ ਤੇ ਮੈਨੂੰ ਰੋਕਿਆ ਕਿਉਂਕਿ ਰੋਕਿਆ ਕਿ ਰੋਕਿਆ ਕਿ ਉਸ ਨੂੰ ਮੈਂ ਜਾਣ ਲੱਗਿਆ ਹਾਂ ਟੂ ਸਿਟੀ ਜਿੱਥੇ ਮਲਾਜਮ ਹੈ ਮੈਂ ਵੀ ਮਲਾਜਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਇਸ ਸਾਈਡ ਤੇ ਲਾ ਤੂੰ ਉਦਨ ਵੀ ਲੈ ਸਾਈਡ ਦੇ ਨਾਲ ਮੈਂ ਸਾਰੀ ਬਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਬਣਾਓ 로ਡ ਨਹੀਂ ਤੁਮਾ ਤਾਂ ਸਾਰਾ ਮੇਰੀ ਜਿਹੜੀ ਗੱਲ ਲਾ ਦੇਣੀ ਹੈ ਕੱਪੜਿਆਂ ਨਾਲ ਹੀ ਚਾਹੀਦਾ ਮੈਂ ਆਪਣੀ ਜਗ੍ਹਾ ਆ ਜਾਵਾਂਗਾ ਬੁਲਾ ਜਾਵਾਂਗਾ ਅੰਮੀ ਜਾਨੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਯਾਰ ਮੈਂ ਕੀ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਜੱਜ ਨੂੰ ਕੀ ਕਿਹਾ ਤਾ ਵੀਡੀਓ ਬਣਾਉਣੀ ਯਾਰ ਮੈਂ ਲਾਉਣੀ ਹੈ ਜਾਣੀਆਂ ਟੱਟੇ ਨਾਲ ਜੋੜਿਆ ਤੇ ਲਵਾਣੀ ਮੈਂ ਲਵਾਉਣੀ ਹੈ ਲਾਣੀਆਂ ਲਾਓ ਫੇਰ ਤੈਨੂੰ ਲਾਉਣੀ ਹੈ ਆ ਜੈੱਟ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਲਾਉਣ ਨਾ ਮੈਂ ਤੇ ਸਾਡ ਤੇ ਪਵਾ ਦੇ ਪਾ ਠੀਕ ਪਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲੱਗ ਤਰੇ ਫੇਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰਾਂ ਮੈਨੂੰ ਕੀ ਪਿਆਰ ਨਹੀਂ ਲਾਉਣੀ ਆ ਮੈਨੂੰ ਕੀ ਕਹਾਂ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਰਾਂ ਰੁਕਣੀ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਮੈਨੂੰ ਜਾਣ ਕੇ ਬੈਸਨ ਨੇ ਆ ਕਿਹਾ ਕੀ ਹੋਰ ਤੇ ਐਵੇਂ ਬਸ ਹੀ ਹੁੰਦਾ ਤੂੰ ਉਦਣ ਵੀ ਲਾਈਆ ਸੀ ਆਹ ਇੱਥੇ ਸਾਈਡ ਤੇ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਦ ਨਹੀਂ ਨਾ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਨਾ ਜੜਦਾ ਭਾਈ ਸਾਈਡ ਤੇ ਕਰਨਾ ਮਾੜੀ ਜਾਣ ਕਰਦੇ ਵੀ ਇੱਕ ਮਿੰਟ ਉਹ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੀਏ ਮੇਰੇ ਮੇਰੀ ਗੱਲ ਬੋਲੋ ਇੰਨਾ ਹੀ ਤੂੰ ਅਸਲਾ ਨਾ ਕਹਿੰਦੇ ਇੰਨਾ ਹੀ ਚਾਹੀਦੀ ਨਹੀਂ ਹੁੰਦੀ ਦੋ ਦਜੇ ਜਿੰਦੀ ਰਹਿਣੀ ਚਾਹੇ ਪੁੱਛ ਤਿੰਨ ਫੜਨ ਜੀ ਮੇਰੇ ਤੱਕ ਕਵਰੀ ਕੀ ਕੀਤੀ ਰਵੀਰ ਐਵੇਂ ਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕੁਇੰਟ ਲੈ ਰੋ ਮੇਰੇ ਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਐਵੇਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਮੈਨੂੰ ਜੇ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰਾਂ ਤੇ ਮੈਂ ਮੈਂ ਵੀ ਆਪਰੇਸ਼ਨ ਤੇ ਮੈਲਦੀ ਹੋ ਆਹੀ ਆਪਣੀ ਡਿਊਟੀ ਕਰਨੀ ਆ ਮਾਨੂੰ ਕਿ ਤੀਰੇ ਤੇ ਹੋਏ ਕਿਹੜੀ ਗੱਲ ਜੇੜੀ ਡਿਊਟੀ ਤੂੰ ਕਰਨੀ ਆ ਤੇ ਮੈਂ ਕਰਾਉਂਦੇ ਜਾਲੀ ਲਾ ਮੈਂ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੰਗਾ ਰੋ ਬੈਠਾ ਰੋ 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 ਰ ਉਹ ਤੇ ਬਲੋ ਨਾ ਲਾਈਆਂ ਆਹ ਬਾਤ ਆ ਉਹ ਮੈਂ ਲਾਈਆਂ ਜਾਲੀਆਂ ਫਿਰ ਦਵਾਈਆਂ ਨਹੀਂ ਲਾਉਣੀਆਂ ਦਵਾਈਆਂ ਨਹੀਂ ਲਾਉਣੀਆਂ ਮੈਂ ਗੰਗ ਦਾ ਹੂੰਗਾ ਫਿਰ ਦਵਾਈਆਂ ਲਵਾਉਂਗਾ ਅਗਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਬਾਈ ਨਹੀਂ ਚੱਕਰ ਲਵਾ ਦੇ ਆਓ ਬੇ ਥੱਲੇ ਨਹੀਂ ਹੋਣਾ ਥੱਲੇ ਮੈਂ ਠੀਕ ਹੋ ਜਾਵਾਂਗਾ ਰੇਸ਼ਨ ਕਰਦੇ ਸਾਡੇ ਸਾਣ ਗਾੜੇ ਤੁਸੀਂ ਜੂਰੀ ਗਾੜੇ ਬਕਵਾਸ ਥੋੜੀ ਜਿਹੀ ਆਪਣੀ ਕੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਹਦਾ ਕਰ ਮੈਂ ਟਿੱਪੀ ਸਾਹਮਣੇ ਲਾਲਾ ਦਾ ਫੋਨ ਜਨਾਲਾ ਕਿਹਨੂੰ ਹਟਾਏ ਕਿ ਮੈਂ ਬਕਵਾਸ ਵਾਲੀ ਕੀ ਗੱਲ ਬਕਵਾਸ ਵਾਲਾ ਕੀ ਗੱਲ ਮੈਂ ਤਾਂ ਬਕਵਾਸ ਆ ਇਹਨੂੰ ਸਾਡੇ ਸਾਣ ਗਾੜੇ ਆਈ ਲੋੜੀ ਆਪਣੀ ਗਾੜੇ ਮੈਂ ਸਾਣ ਗਾੜੇ ਮੈਂ ਮਹਿਕਮਤ ਸਾਣ ਗਾੜੇ ਮੈਂ ਮਹਿਕਮਤ ਸਾਹਿਬ ਗਾੜੇ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਜੀ ਨੂੰ ਫੋਨ ਲਾਉਣਾ ਲਾਓ ਤੁਸੀਂ ਹਲੋ ਨਾ ਟਿੱਪੀ ਦਾ ਸਾਹਮਣੇ ਹਲੋ ਹਾਜੀ ਸਾਹਿਬ ਉਹ ਸਾਰੇ ਇੱਥੇ ਰੋਕ ਕੇ ਘਲੋਤੇ ਐ ਜਾਲੀਆਂ ਲਾਈਆਂ ਲਾ ਤੂੰ ਵੇ ਡੰਬ ਲਾ ਜੇ ਮੈਂ ਤਾਂ ਤਮਕਾਨਾ ਵੱਧ ਘੱਟ ਬੋਲ ਕੋਈ ਚੱਕਰ ਨਹੀਂ ਵੀਡੀਓ ਬਣੀਏ ਦੁਕਾਨਾ ਕਿ ਕਰਦਾ ਸਾਡੇ ਤੇ ਹਾਨ ਕਰਦਾ ਕਹਿੰਦਾ ਮੇਰੀ ਗੱਲ ਕਰਾ ਰੋਕ ਜਾ ਵੇ ਹੋਈ ਕੋਈ ਮੈਂ ਬੋਲਣ ਦੇ ਜਾ ਤੂੰ ਠੀਕ ਹੈ ਕਿ ਤੂੰ ਹੀ ਉਹਦਾ ਜੋ ਸਾਈਡ ਲੈ ਲੈ ਜਿਹੜੀ ਗੱਡੀ ਲੈ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ ਨਜਾਇਜ਼ ਬਣਾਈ ਜਾਂਦੇ ਮੈਂ ਕਿ ਤੈਨੂੰ ਅੱਗੇ ਗੱਡੀ ਸਾਈਡ ਤੇ ਕਰ ਲਾ ਮਤਲਬ ਬੋਲਣ ਦੀ ਤਾਂ ਜਦ ਸੱਜਣਾ ਕਰ ਮਲਾਜਾ ਲਾ ਕੇ ਤੂੰ ਆਪਣ ਨੂੰ ਜਾਲੀਆਂ ਲਾਈਆਂ ਲਾ ਸਾਈਡ ਤੇ ਉਹਨਾਂ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਔਰ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਮੁੱਦ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਪਰਾ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨੂੰ ਲਾਉਣਾ ਕਿ ਜੀ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ। ਐਵੇਂ ਵੀ ਆਪਣੀ ਡਿਊਟੀ ਕਰਨ ਦੇ। ਵੀਰਾ ਤੂੰ ਆਪੜ ਲਿਆ ਇੱਥੇ ਸੋਭੇ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮੁਲਾਜ਼ਮ ਹੋ ਕੇ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ? ਉਹ ਕਿੰਨੀ ਇੱਜ਼ਤ ਦੇਣਾ ਬਲੋ। ਕਿੰਨੀ ਇੱਜ਼ਤ ਕਿੰਨਾ ਤੂੰ ਹੀ ਕਿੰਨੀ ਕਿੱਜ਼ਤ ਦੇਣੇ ਅਗਲੇ ਨੂੰ। ਵੀਡੀਓ ਬੰਦ ਕਰ ਫਿਰ ਵਿੱਚੇ ਤੁਹਾਡਾ ਵੀ ਹਾਂ ਠੀਕ ਆ। ਠੀਕ ਆ। ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਦੇ। ਠੀਕ ਆ। ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ ਹੋਰ ਕੀ ਕਹਿਤਾ ਬੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਥਿਆਰ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਗਿਆ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਉਹ ਸਿੱਤਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਤੇ ਵੀਡੀਓ ਦੇ ਵਿੱਚ ਹੀ ਆ ਵੀਡੀਓ ਇੱਥੇ ਸਾਰਾ A to Z ਰਿਕਾਰਡ ਆ ਆਪਾਂ ਸੀਪੀ ਸਰ ਨੂੰ ਦਿਖਾਵਾਂਗੇ ਦਿਖਾਉਣਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਅ ਕੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਮੇਰੇ ਫਿਰ ਮੁਲਾਜ਼ਮ ਦਾ ਕੋਰਪੋਰੇਟ ਤੇ ਗਿਆ Thank you